ਸਤਿ ਸ਼੍ਰੀ ਅਕਾਲ। ਅੱਜ ਆਪਾਂ ਪੜਾਂਗੇ Piaget ਦੇ ਗਿਆਨਾਤਮਕ ਵਿਕਾਸ ਦੇ ਪੜਾਅ, ਤੇ ਇਹਨੂੰ ਆਪਾਂ ਸਭ ਤੋਂ ਪਹਿਲਾਂ ਇੱਕ ਟੇਬਲ ਫਾਰਮ ਦੇ ਵਿੱਚ ਦੇਖਾਂਗੇ, ਹਨਾ, ਵੀ ਇੱਕ ਇਸ ਦੇ ਵਿੱਚ ਕਿਹੜੀ ਕਿਹੜੀ Stages ਆਉਂਦੀ ਆ, ਉਸ ਦਾ ਜਿਹੜਾ ਹੈਗਾ ਉਮਰ, ਮਤਲਬ ਉਹ ਕਿਹੜੇ ਕਿਹੜੇ ਟਾਈਮ ਦੇ ਵਿੱਚ ਉਹ ਰਹਿੰਦੀ ਆ, ਤੇ ਇਸ ਤੋਂ ਇਲਾਵਾ ਇਸ ਦੀ ਵਿਸ਼ੇਸ਼ਤਾ ਮੀਨਸ ਕਰੈਕਟਰਿਸਟਿਕਸ। ਆਪਣੀ ਪਹਿਲੀ ਸਟੇਜ ਹੈਗੀ ਆ ਸੰਵੇਦੀ ਗਤੀਕਾਰੀ ਪੜਾਅ, ਇਹਨੂੰ ਆਪਾਂ ਇੰਗਲਿਸ਼ 'ਚ ਕਹਿੰਦੇ ਆ Sensory Motor Stage. ਇਹ ਜਨਮ ਤੋਂ ਲੈ ਕੇ 2 ਸਾਲ ਤੱਕ ਦੇ ਸਮੇਂ ਤੱਕ ਰਹਿੰਦੀ ਆ। ਇਸ ਦੇ ਵਿੱਚ ਕੀ ਹੁੰਦਾ ਵੀ ਇੰਦਰੀਆਂ ਅਤੇ ਹਰਕਤਾਂ ਰਾਹੀਂ ਬੱਚਾ ਜਿਹੜਾ ਹੈਗਾ ਉਹ ਸਿੱਖਣਾ ਸ਼ੁਰੂ ਕਰ ਦਿੰਦਾ ਆ। ਨੈਕਸਟ ਹੈਗਾ ਆ ਪੂਰਵ ਸੰਚਾਲਨ ਪੜਾਅ ਮੀਨਸ ਪ੍ਰੀ ਆਪਰੇਸ਼ਨਲ ਸਟੇਜ। ਇਹ ਜਿਹੜੀ ਹੈਗੀ ਹੈ 2 ਤੋਂ 7 ਸਾਲ ਤੱਕ ਦੇ ਸਮੇਂ ਕਾਲ ਦੇ ਵਿੱਚ ਰਹਿੰਦੀ ਆ, ਤੇ ਇਸ ਦੇ ਵਿੱਚ ਬੱਚਾ ਕੀ ਕਰਦਾ ਆ? ਚਿੰਨ੍ਹਾਂ ਅਤੇ ਭਾਸ਼ਾ ਦੀ ਵਰਤੋਂ ਰਾਹੀਂ ਸਿੱਖਣਾ ਜਿਹੜਾ ਹੈਗਾ ਸ਼ੁਰੂ ਕਰ ਦਿੰਦਾ ਹੈ, ਤੇ ਉਸ ਦੇ ਵਿੱਚ ਆਤਮ ਕੇਂਦਰਿਤਾ ਜਿਹੜੀ ਹੈਗੀ ਆ ਉਹ ਆਉਣ ਲੱਗ ਜਾਂਦੀ ਆ। ਥਰਡ ਸਟੇਜ ਹੈਗੀ ਆ ਠੋਸ ਸੰਚਾਲਨ ਪੜਾਅ ਮੀਨਸ Concrete Operational Stage. ਇਹ ਜਿਹੜੀ ਹੈਗੀ ਆ 7 ਤੋਂ 11 ਸਾਲ ਤੱਕ ਦੇ ਸਮੇਂ ਦੇ ਵਿੱਚ, ਮਤਲਬ ਦੀ ਉਮਰ ਦੇ ਵਿੱਚ ਰਹਿੰਦੀ ਆ, ਤੇ ਇਸ ਦੇ ਵਿੱਚ ਜਿਹੜੀਆਂ ਠੋਸ ਚੀਜ਼ਾਂ ਬਾਰੇ ਬੱਚੇ ਨੂੰ ਨੌਲੇਜ ਹੋ ਜਾਂਦੀ ਹੈ, ਠੀਕ ਆ। ਇਸ ਦੇ ਵਿੱਚ ਕੀ ਹੁੰਦਾ ਵੀ ਉਹਨੂੰ ਜੇ ਬੱਚੇ ਨੇ ਆਪਣੇ ਮਨ ਦੇ ਵਿੱਚ ਸੋਚਣਾ ਆ, ਹੈ ਨਾ, ਉਹ ਠੋਸ ਚੀਜ਼ ਬਾਰੇ ਤਾਂ ਸੋਚ ਸਕਦਾ ਹੈ, ਲੇਕਿਨ ਉਹ ਚੀਜ਼ਾਂ ਜਿਹੜੀਆਂ ਉਸਨੇ ਨਹੀਂ ਦੇਖੀਆਂ ਹੈਗੀਆਂ, ਉਹਨਾਂ ਬਾਰੇ ਉਹ ਇਮੈਜੀਨੇਸ਼ਨ ਨਹੀਂ ਕਰ ਸਕਦਾ, ਠੀਕ ਆ। ਅਮੂਰਤ ਚੀਜ਼ਾਂ ਬਾਰੇ ਜਿਹੜੀ ਹੈਗੀ ਆ ਸੋਚਣ ਦੀ ਕੈਪੇਬਿਲਿਟੀ ਜਿਹੜੀ ਹੈਗੀ ਆ ਇਸ ਉਮਰ ਦੇ ਵਿੱਚ ਬੱਚੇ 'ਚ ਨਹੀਂ ਆਉਂਦੀ ਹੈਗੀ। ਇਸ ਤੋਂ ਇਲਾਵਾ ਸੰਭਾਲ ਅਤੇ ਉਲਟਾਉਣ ਯੋਗਤਾ ਵੀ ਬੱਚੇ ਦੇ ਵਿੱਚ ਆ ਜਾਂਦੀ ਆ। ਇਹ ਕੀ ਹੁੰਦੀ ਹੈ, ਇਹ ਆਪਾਂ ਅੱਗੇ ਕੁਐਸਚਨ ਦੇ ਵਿੱਚ ਆ ਕੇ ਡੈਪਥ ਦੇ ਵਿੱਚ ਪੜਾਂਗੇ, ਠੀਕ ਹੈ। ਅੱਗੇ ਆਪਣੀ ਫੋਰਥ ਸਟੇਜ ਹੈਗੀ ਆ, ਜਿਹਨੂੰ ਆਪਾਂ ਕਹਿੰਦੇ ਆ ਰਸਮੀ ਸੰਚਾਲਨ। ਇਸ ਨੂੰ ਆਪਾਂ ਇੰਗਲਿਸ਼ 'ਚ ਕਹਿੰਦੇ ਆ Formal Operational Stage. ਇਹ 12 ਸਾਲ ਤੋਂ ਵੱਧ ਦੇ ਸਮੇਂ ਦੇ ਵਿੱਚ ਬੱਚੇ ਦੇ ਵਿੱਚ ਆ ਜਾਂਦੀ ਹੈ, ਠੀਕ ਹੈ। ਇਸ ਦੇ ਵਿੱਚ ਐਬਸਟਰੈਕਟ ਥਿੰਕਿੰਗ, ਮਤਲਬ ਅਮੂਰਤ ਸੋਚ ਦਾ ਵਿਕਾਸ ਹੋ ਜਾਂਦਾ ਆ, ਅਤੇ ਵਿਗਿਆਨਿਕ ਤਰਕ ਇਹ ਵੀ ਜਿਹੜੇ ਹੈਗੇ ਆ ਉਹ ਡਿਵੈਲਪ ਹੋ ਜਾਂਦੇ ਆ, ਠੀਕ ਹੈ। ਹੁਣ ਆਪਾਂ ਇਹਨਾਂ ਚੀਜ਼ਾਂ ਨੂੰ, ਜੋ ਵੀ ਆਪਾਂ Stages ਪੜ੍ਹੀਆਂ, ਇਨ ਡੈਪਥ ਦੇਖਾਂਗੇ। ਸਭ ਤੋਂ ਪਹਿਲਾਂ ਹੈਗਾ ਆਪਣਾ ਸੰਵੇਦੀ ਗਤੀਕਾਰੀ ਪੜਾਅ। ਹੁਣ ਇਸ ਦੇ ਅੱਗੇ ਵੀ ਸਬ Stages ਹੈਗੀਆਂ ਆ, ਜੋ ਆਪਾਂ ਧਿਆਨ ਨਾਲ ਇੱਕ ਵਾਰ ਦੇਖਾਂਗੇ, ਠੀਕ ਹੈ। ਇਹ ਉਪ ਪੜਾਅ ਦਰਸਾਉਂਦੇ ਹਨ ਕਿ ਕਿਵੇਂ ਬੱਚਾ ਸਧਾਰਨ ਪ੍ਰਤੀਬਿੰਬਾਂ ਮੀਨਸ ਰਿਫਲੈਕਸਸ ਤੋਂ ਯੋਜਨਾਬੱਧ ਕਾਰਵਾਈਆਂ ਅਤੇ ਪ੍ਰਤੀਕਾਤਮਕ ਸੋਚ ਤੱਕ ਅੱਗੇ ਵਧਦਾ ਹੈ। ਤਾਂ ਪਹਿਲੀ ਕਿਹੜੀ ਹੈਗੀ ਆ? ਪ੍ਰਤੀਬਿੰਬਾਂ ਦਾ ਅਭਿਆਸ, ਯੂਜ਼ ਆਫ ਰਿਫਲੈਕਸਸ। ਇਸ ਦੀ ਉਮਰ ਸੀਮਾ ਕੀ ਹੈ? ਜਨਮ ਤੋਂ ਲੈ ਕੇ ਪਹਿਲਾ ਮਹੀਨਾ, ਠੀਕ ਹੈ।
ਤਾਂ ਇਸ ਦੀ ਮੁੱਖ ਵਿਸ਼ੇਸ਼ਤਾ ਕੀ ਆ ਕਿ ਬੱਚਾ ਆਪਣੀ ਸੋਚ ਅਤੇ ਵਿਵਹਾਰ ਨੂੰ ਸੰਗਠਿਤ ਕਰਨ ਲਈ ਸਿਰਫ ਜਮਾਂਦਰੂ ਪ੍ਰਤੀਬਿੰਬਾਂ ਦੀ ਵਰਤੋਂ ਕਰਦਾ ਹੈ। ਜਿਵੇਂ ਕਿ ਜਦੋਂ ਬੱਚਾ ਜਿਹੜਾ ਹੈਗਾ, ਛੋਟਾ ਬੱਚਾ ਆ, ਉਸਦੇ ਆਪਾਂ ਹੱਥ ਦੇ ਉੱਪਰ ਉਂਗਲੀ ਰੱਖਦੇ ਹਾਂ ਤਾਂ ਆਪਣੀ ਜਿਹੜੀ ਹੈਗੀ ਹਥੇਲੀ ਉਹ ਬੰਦ ਕਰ ਲੈਂਦਾ, ਅਤੇ ਜੇਕਰ ਆਪਾਂ ਉਹੀ ਉਂਗਲੀ ਉਸਦੇ ਬੁੱਲ੍ਹਾਂ 'ਤੇ ਰੱਖਦੇ ਹਾਂ ਤਾਂ ਉਹ ਜਿਹੜਾ ਹੈਗਾ ਉਸਨੂੰ ਚੂਸਣਾ ਸ਼ੁਰੂ ਕਰ ਦਿੰਦਾ ਆ। ਹੁਣ ਛੋਟਾ ਜਿਹਾ ਬੱਚਾ ਹੈ, ਉਸਨੂੰ ਆਪਾਂ ਕੁਛ ਨਹੀਂ ਸਿਖਾਇਆ, ਲੇਕਿਨ ਇਹ ਜਿਹੜੀਆਂ ਚੀਜ਼ਾਂ ਹੁੰਦੀਆਂ ਉਸਦੇ ਜਨਮ ਤੋਂ ਹੀ ਉਸਦੇ ਨਾਲ ਹੁੰਦੀਆਂ। ਮੀਨਸ ਇੰਨੀ ਕੁ ਅਕਲ ਜਿਹੜੀ ਹੈਗੀ ਆ ਹਰੇਕ ਇਨਸਾਨ ਨੂੰ ਪਹਿਲਾਂ ਤੋਂ ਹੀ ਹੁੰਦੀ ਆ। ਇਸ ਦੀ ਸੈਕਿੰਡ ਸਬ ਸਟੇਜ ਹੈਗੀ ਆ ਮੁੱਖ ਚੱਕਰੀ ਪ੍ਰਤੀਕਿਰਿਆਵਾਂ, ਪ੍ਰਾਇਮਰੀ ਸਰਕੂਲਰ ਰਿਐਕਸ਼ਨਸ। ਹੁਣ ਇਸ ਦੀ ਜਿਹੜੀ ਉਮਰ ਹੈ ਉਹ ਹੈਗੀ 1 ਮਹੀਨੇ ਤੋਂ 4 ਮਹੀਨਿਆਂ ਤੱਕ। ਇਸ ਦੀ ਮੁੱਖ ਵਿਸ਼ੇਸ਼ਤਾ ਕੀ ਹੈ ਕਿ ਚੱਕਰੀ ਪ੍ਰਤੀਕਿਰਿਆਵਾਂ ਦਾ ਅਰਥ ਹੈ ਦੁਹਰਾਉਣ ਵਾਲੀ ਪ੍ਰਤੀਕਿਰਿਆ ਜਾਂ ਪ੍ਰਤੀਕਿਰਿਆਵਾਂ ਦਾ ਕੇਂਦਰ। ਇਸ ਵਿੱਚ ਬੱਚਾ ਆਪਣੇ ਸਰੀਰ ਨੂੰ ਕੇਂਦਰ ਬਣਾ ਕੇ ਪ੍ਰਤੀਕਿਰਿਆਵਾਂ ਨੂੰ ਦੁਹਰਾਉਣਾ ਜਿਹੜਾ ਹੈਗਾ ਆ ਉਹ ਸ਼ੁਰੂ ਕਰ ਦਿੰਦਾ ਆ। ਫੋਰ ਐਗਜ਼ਾਮਪਲ, ਬੱਚਾ ਆਪਣੀ ਉਂਗਲ ਚੂਸਣਾ ਸ਼ੁਰੂ ਕਰ ਦਿੰਦਾ ਹੈ ਅਤੇ ਗਤੀਵਿਧੀ ਨੂੰ ਬਾਰ-ਬਾਰ ਦੁਹਰਾਉਂਦਾ ਹੈ। ਕਿਉਂ? ਕਿਉਂਕਿ ਉਸਨੂੰ ਅਜਿਹਾ ਕਰਨਾ ਚੰਗਾ ਲੱਗਦਾ ਹੈ। ਠੀਕ ਹੈ। ਅਗਲੀ ਆਪਣੀ ਸਟੇਜ ਹੈਗੀ ਆ ਸੈਕੰਡਰੀ ਚੱਕਰੀ ਪ੍ਰਤੀਕਿਰਿਆਵਾਂ, ਮੀਨਸ ਸੈਕੰਡਰੀ ਸਰਕੂਲਰ ਰਿਐਕਸ਼ਨ। ਇਸ ਦੀ ਸਮੇਂ ਸੀਮਾ ਹੈਗੀ ਆ 4 ਤੋਂ 8 ਮਹੀਨੇ। ਇਸ ਦੀ ਮੁੱਖ ਵਿਸ਼ੇਸ਼ਤਾ ਹੈ ਬੱਚਾ ਅਜਿਹੀ ਕਾਰਵਾਈ ਨੂੰ ਦੁਹਰਾਉਣਾ ਸ਼ੁਰੂ ਕਰਦਾ ਹੈ ਜੋ ਬਾਹਰੀ ਵਾਤਾਵਰਨ ਵਿੱਚ ਕੋਈ ਦਿਲਚਸਪ ਜਾਂ ਮਨੋਰੰਜਕ ਨਤੀਜਾ ਪੈਦਾ ਕਰਦੀ ਹੈ। ਫੋਰ ਐਗਜ਼ਾਮਪਲ, ਬੱਚਾ ਅਚਾਨਕ ਆਪਣੇ ਖਿਡੌਣੇ ਮੀਨਸ ਰੈਟਲ ਨੂੰ ਹਿਲਾਉਂਦਾ ਹੈ ਤਾਂ ਕਿ ਉਸ ਦੇ ਵਿੱਚੋਂ ਆਵਾਜ਼ ਆਉਂਦੀ ਹੈ, ਅਤੇ ਉਹ ਅਜਿਹਾ ਬਾਰ-ਬਾਰ ਕਰਦਾ ਹੈ। ਕਿਉਂ? ਕਿਉਂਕਿ ਉਹ ਉਸ ਆਵਾਜ਼ ਨੂੰ ਸੁਣਨਾ ਚਾਹੁੰਦਾ ਹੈ। ਅਤੇ ਇਹ ਕਿਹੜੀ ਸਟੇਜ ਆ? ਸੈਕੰਡਰੀ ਚੱਕਰੀ ਪ੍ਰਤੀਕਿਰਿਆਵਾਂ, ਸੈਕੰਡਰੀ ਸਰਕੂਲਰ ਰਿਐਕਸ਼ਨ, ਜਿਸ ਦੇ ਵਿੱਚ ਬੱਚਾ ਬਾਰ-ਬਾਰ ਕਿਸੇ ਪ੍ਰਤੀਕਿਰਿਆ ਨੂੰ ਕਰਦਾ ਆ ਕਿਉਂਕਿ ਉਸਨੂੰ ਅਜਿਹਾ ਕਰਨਾ ਵਧੀਆ ਲੱਗਦਾ, ਕਿਉਂਕਿ ਉਹ ਬਾਰ-ਬਾਰ ਉਸ ਨਤੀਜੇ ਨੂੰ ਪ੍ਰਾਪਤ ਕਰਨਾ ਚਾਹੁੰਦਾ ਹੈ। ਠੀਕ ਹੈ। ਫੋਰਥ ਹੈਗਾ ਆ ਸੈਕੰਡਰੀ ਸਕੀਮਾ ਸਰਕੂਲਰ ਰਿਐਕਸ਼ਨ ਵਿੱਚ ਤਾਲਮੇਲ, ਕੋਆਰਡੀਨੇਸ਼ਨ ਆਫ ਸੈਕੰਡਰੀ ਸਕੀਮਾਸ। ਇਸ ਦੇ ਵਿੱਚ ਉਮਰ ਹੈਗੀ ਆ 8 ਤੋਂ 12 ਮਹੀਨੇ। ਮੁੱਖ ਵਿਸ਼ੇਸ਼ਤਾ, ਇਸ ਪੜਾਅ ਵਿੱਚ ਇੱਛਾ ਮੁਖੀ ਵਿਵਹਾਰ, ਗੋਲ ਓਰੀਐਂਟਡ ਬਿਹੇਵੀਅਰ ਦੀ ਸ਼ੁਰੂਆਤ ਜਿਹੜੀ ਹੈਗੀ ਆ ਉਹ ਹੋ ਜਾਂਦੀ ਆ। ਬੱਚਾ ਕਿਸੇ ਇੱਛਤ ਟੀਚੇ ਨੂੰ ਪ੍ਰਾਪਤ ਕਰਨ ਦੇ ਲਈ ਦੋ ਜਾਂ ਵੱਧ ਸਕੀਮਾ ਮੀਨਸ ਗਿਆਨ ਕਾਰਵਾਈਆਂ ਨੂੰ ਤਾਲਮੇਲ ਦੇ ਨਾਲ ਵਰਤਣਾ ਸਿੱਖਦਾ। ਸਕੀਮਾ ਕੀ ਹੁੰਦਾ ਹੈ, ਆਪਾਂ ਪਹਿਲੇ ਬਹੁਤ ਚੰਗੀ ਤਰ੍ਹਾਂ ਡਿਸਕਸ ਕੀਤਾ ਹੋਇਆ ਵਾ ਵੀ ਨੌਲੇਜ ਹੈ ਨਾ, ਅਲੱਗ-ਅਲੱਗ ਚੀਜ਼ਾਂ ਦੇ ਬਾਰੇ ਜਿਹੜੀ ਨੌਲੇਜ ਹੁੰਦੀ ਆ ਉਹਨੂੰ ਆਪਾਂ ਕੀ ਕਹਿੰਦੇ ਆ? ਸਕੀਮਾ।
ਕਹਿੰਦੇ ਹੁਣ ਕੀ ਹੁੰਦਾ ਹੈ ਵੀ ਬੱਚਾ ਜਿਹੜਾ ਹੈਗਾ, ਉਸ ਦੀ ਕੋਈ ਇੱਛਾ ਹੈ, ਉਸਨੂੰ ਪੂਰਾ ਕਰਨ ਦੇ ਲਈ ਇੱਕ ਜਾਂ ਇੱਕ ਤੋਂ ਵੱਧ ਸਕੀਮਾਸ ਜਿਹੜੇ ਹੈਗੇ ਆ, ਉਹ ਇੱਕੋ ਸਮੇਂ 'ਤੇ ਵਰਤ ਸਕਦਾ ਆ। ਇਸ ਦੀ ਉਦਾਹਰਣ ਹੈਗੀ ਆ, ਜੇਕਰ ਬੱਚਾ ਕਿਸੇ ਯਾਨੀ ਕਿ ਜੇਕਰ ਖਿਡੌਣਾ ਕਿਸੇ ਕੱਪੜੇ ਦੇ ਪਿੱਛੇ ਹੈ ਤਾਂ ਬੱਚਾ ਪਹਿਲੇ ਸਕੀਮਾ ਦੀ ਵਰਤੋਂ ਕਰਕੇ ਉਸ ਪਹਿਲਾਂ ਕੱਪੜੇ ਨੂੰ ਹਟਾਊਗਾ, ਠੀਕ ਹੈ। ਉਸਦੇ ਦਿਮਾਗ ਦੇ ਵਿੱਚ ਪਹਿਲਾ ਸਕੀਮਾ ਹੋਊਗਾ ਵੀ ਓਕੇ, ਇੱਥੇ ਜਿਹੜਾ ਖਿਡੌਣਾ ਉਹ ਕੱਪੜੇ ਦੇ ਪਿੱਛੇ ਪਿਆ, ਤਾਂ ਮੈਨੂੰ ਕੀ ਕਰਨਾ ਚਾਹੀਦਾ? ਪਹਿਲਾਂ ਮੈਂ ਕੱਪੜਾ ਜਿਹੜਾ ਹੈਗਾ ਉਹ ਸਾਈਡ ਕਰੂੰਗਾ ਅਤੇ ਫਿਰ ਉਹ ਖਿਡੌਣਾ ਫੜ ਕੇ ਉਸ ਦੇ ਨਾਲ ਖੇਡੂਗਾ। ਇਹ ਹੈਗਾ ਸੈਕਿੰਡ ਸਕੀਮਾ, ਜਿਸ ਦੇ ਵਿੱਚ ਬੱਚੇ ਨੂੰ ਪਤਾ ਵੀ ਇਹ ਖਿਡੌਣਾ ਤੇ ਮੈਂ ਨਾ ਖੇਡਣਾ ਆ। ਇਸ ਪੜਾਅ 'ਤੇ ਵਸਤੂ ਸਥਾਇਤਾ ਦਾ ਵਿਕਾਸ ਹੋ ਜਾਂਦਾ ਹੈ, ਠੀਕ ਹੈ। ਅਤੇ ਇਸ ਦੀ ਫਿਫਥ ਸਬ ਸਟੇਜ ਹੈਗੀ ਆ ਤੀਸਰੀ ਚੱਕਰੀ ਪ੍ਰਤੀਕਿਰਿਆਵਾਂ, ਟਰਸ਼ਰੀ ਸਰਕੂਲਰ ਰਿਐਕਸ਼ਨ। ਉਮਰ 12 ਤੋਂ ਜਦੋਂ ਕਹਿੰਦੇ 18 ਤੱਕ ਹੋ, 18, 12 ਮਹੀਨੇ ਤੋਂ 18 ਮਹੀਨੇ ਤੱਕ ਜਿਹੜੀ ਇਹ ਸਬ ਸਟੇਜ ਹੈਗੀ ਆ, ਇਸ ਦੇ ਵਿੱਚ ਬੱਚਾ ਹੁੰਦਾ ਆ। ਇਸ ਦੀ ਮੁੱਖ ਵਿਸ਼ੇਸ਼ਤਾ ਕੀ ਹੈ ਵੀ ਬੱਚਾ ਨਵੇਂ ਨਤੀਜਿਆਂ ਦੀ ਖੋਜ ਕਰਨ ਲਈ ਕਾਰਵਾਈਆਂ ਨੂੰ ਜਾਣ ਬੁੱਝ ਕੇ ਬਦਲਦਾ ਹੈ। ਇਸ ਵਿੱਚ ਕਹਿੰਦੇ ਅਸੀਂ ਬੱਚਿਆਂ ਨੂੰ ਕੀ ਕਹਿੰਦੇ ਹਾਂ? ਛੋਟੇ ਵਿਗਿਆਨੀ ਵਾਲਾ ਪੜਾਅ ਵੀ ਕਹਿੰਦੇ ਹਾਂ। ਆਪਾਂ ਯੂਜ਼ਲੀ ਦੇਖਿਆ ਹੋਊਗਾ ਵੀ ਜਦੋਂ ਆਪਾਂ ਬੱਚੇ ਦੇ ਨਾਲ ਖੇਡਦੇ ਹਾਂ, ਹੈ ਨਾ, ਉਹ ਆਪਣੀ ਬਾਲ ਜਿਹੜੀ ਹੈਗੀ ਬਾਰ-ਬਾਰ ਥੱਲੇ ਸੁੱਟਦਾ ਆ, ਬਾਰ-ਬਾਰ ਆਪਾਂ ਫੜਾਉਂਦੇ ਹਾਂ, ਬਾਰ-ਬਾਰ ਸੁੱਟਦਾ। ਕਹਿੰਦੇ ਇਸ ਦੇ ਵਿੱਚ ਬੱਚਾ ਇਹ ਦੇਖਦਾ ਹੁੰਦਾ ਆ ਵੀ ਕੋਈ ਹੁਣ ਖਿਡੌਣਾ ਆ, ਹੈ ਨਾ, ਜੇ ਮੈਂ ਇਸਨੂੰ ਇੱਥੋਂ ਸੁੱਟਦਾ ਤਾਂ ਵੀ ਇਹਦੀ ਉਹਦੀ ਆਵਾਜ਼ ਆਉਂਦੀ ਆ, ਜੇ ਮੈਂ ਇਹਨੂੰ ਅਲੱਗ ਐਂਗਲ ਤੋਂ ਸਿੱਟਦਾ ਤਾਂ ਵੀ ਇਹਦੀ ਇਹੀ ਆਵਾਜ਼ ਆਉਂਦੀ ਹੈ। ਬੱਚਾ ਜਿਹੜਾ ਹੈਗਾ ਇਹਨਾਂ ਚੀਜ਼ਾਂ ਨੂੰ ਸਮਝਣ ਦੀ ਕੋਸ਼ਿਸ਼ ਕਰਨੀ ਸ਼ੁਰੂ ਕਰ ਦਿੰਦਾ ਆ। ਕਹਿੰਦੇ ਹੁਣ ਉਦਾਹਰਨ ਕੀ ਕਹਿੰਦੀ ਆ? ਬੱਚਾ ਇਹ ਦੇਖਣ ਲਈ ਕਿ ਇੱਕੋ ਵਸਤੂ ਨੂੰ ਵੱਖ-ਵੱਖ ਤਰੀਕਿਆਂ ਨਾਲ ਸੁੱਟਦਾ ਹੈ, ਉਚਾਈ, ਕੋਣ ਅਤੇ ਸਤ੍ਹਾ ਬਦਲ ਕੇ, ਕਿ ਹਰ ਵਾਰ ਆਵਾਜ਼ ਦਾ ਨਤੀਜਾ ਕਿਵੇਂ ਬਦਲਦਾ ਹੈ। ਮਤਲਬ ਕਈ ਵਾਰ ਉਸਨੂੰ ਪਾਣੀ 'ਚ ਸੁੱਟ ਕੇ ਦੇਖੂਗਾ ਵੀ ਇਸ ਦੀ ਆਵਾਜ਼ ਕਿੱਦਾਂ ਆਈ, ਕਈ ਵਾਰ ਫਰਸ਼ 'ਤੇ, ਕਈ ਵਾਰ ਮਿੱਟੀ 'ਤੇ। ਇਹ ਚੀਜ਼ਾਂ ਜਿਹੜੀਆਂ ਹੈਗੀਆਂ ਬੱਚਾ ਕੀ ਕਰਦਾ? ਓਬਜ਼ਰਵ ਕਰਨ ਦੀ ਕੋਸ਼ਿਸ਼ ਕਰਦਾ ਹੈ। ਸਿਕਸਥ ਹੈਗੀ ਆ ਮਾਨਸਿਕ ਸੰਯੋਗਾਂ ਦੀ ਸ਼ੁਰੂਆਤ, ਬਿਗਨਿੰਗ ਆਫ ਮੈਂਟਲ ਕੰਬੀਨੇਸ਼ਨਸ। ਇਸ ਦੀ ਉਮਰ ਕੀ ਹੈਗੀ ਹੈ? 18 ਤੋਂ 24 ਮਹੀਨੇ। ਮੁੱਖ ਵਿਸ਼ੇਸ਼ਤਾ, ਬੱਚਾ ਜਿਹੜਾ ਹੈਗਾ ਹੁਣ ਸਰੀਰਕ ਤੌਰ 'ਤੇ ਸਮੱਸਿਆਵਾਂ ਨੂੰ ਹੱਲ ਕਰਨਾ ਸ਼ੁਰੂ ਕਰ ਦਿੰਦਾ ਹੈ, ਠੀਕ ਹੈ। ਫੋਰ ਐਗਜ਼ਾਮਪਲ, ਬੱਚਾ ਦੇਖਦਾ ਹੈ ਕਿ ਇੱਕ ਗੇਂਦ ਮੇਜ਼ ਦੇ ਹੇਠਾਂ ਰੁੜ ਗਈ ਹੈ। ਪਿਛਲੇ ਪੜਾਅ ਵਿੱਚ ਉਹ ਅਜ਼ਮਾਇਸ਼ ਰਾਹੀਂ ਇਸ ਨੂੰ ਲੱਭਣ ਦੀ ਕੋਸ਼ਿਸ਼ ਕਰਦਾ ਹੈ, ਪਰ ਹੁਣ ਉਹ ਆਪਣੇ ਮਨ ਵਿੱਚ ਮੇਜ਼ ਦੇ ਹੇਠਾਂ ਗੇਂਦ ਦਾ ਰਸਤਾ ਜਿਹੜਾ ਹੈਗਾ ਉਹ ਇਮੈਜਿਨ ਕਰਦਾ ਹੈ ਅਤੇ ਉੱਥੇ ਸਿੱਧੇ ਪਹੁੰਚ ਜਾਂਦਾ ਹੈ ਜਿੱਥੇ ਗੇਂਦ ਹੈ। ਮੀਨਸ ਇਸ ਸਟੇਜ ਦੇ ਵਿੱਚ ਜਿਹੜਾ ਬੱਚਾ ਹੈ, ਉਸਦੇ ਮਾਇੰਡ ਦੇ ਵਿੱਚ ਥੋੜ੍ਹਾ ਥੋੜ੍ਹਾ ਇਹ ਚੀਜ਼ ਡਿਵੈਲਪ ਹੋਣ ਲੱਗ ਜਾਂਦੀ ਹੈ ਕਿ ਉਹ ਸੋਚ ਕੇ ਦੇਖਦਾ ਆ ਵੀ ਜਿਹੜੀ ਗੇਂਦ ਆ ਉਹ ਰੁੜ ਕੇ ਗਈ ਆ ਤਾਂ ਉਹ ਇੱਦਾਂ ਗਈ ਹੋਊਗੀ ਅਤੇ ਮੈਂ ਵੀ ਹੁਣ ਉਸ ਰਸਤੇ ਤੋਂ ਜਾਣਾ ਆ।
ਇਹ ਪ੍ਰਤੀਕਾਤਮਕ ਸੋਚ ਮੀਨਸ ਸਿੰਬੋਲਿਕ ਥੋਟ ਦੀ ਸ਼ੁਰੂਆਤ ਹੈ, ਜੋ ਅਗਲੇ ਪੜਾਅ ਦੇ ਲਈ ਰਾਹ ਖੋਲ੍ਹਦਾ ਆ। ਅਤੇ ਆਪਣੀ ਅਗਲੀ ਸਟੇਜ ਕੀ ਆ? ਪੂਰਵ ਸੰਚਾਲਨ ਮੀਨਸ ਪ੍ਰੀ ਆਪਰੇਸ਼ਨਲ ਸਟੇਜ। ਇਸ ਦੀ ਪਹਿਲੀ ਸਬ ਸਟੇਜ ਹੈਗੀ ਆ ਪ੍ਰਤੀਕਾਤਮਕ ਕਾਰਜ ਉਪ ਪੜਾਅ, ਸਿੰਬੋਲਿਕ ਫੰਕਸ਼ਨ ਸਬ ਸਟੇਜ। ਇਸ ਦੇ ਵਿੱਚ ਉਮਰ ਲਗਭਗ 2 ਤੋਂ 4 ਸਾਲ ਹੁੰਦੀ ਹੈ, ਠੀਕ ਹੈ। ਇਸ ਦੀ ਮੁੱਖ ਵਿਸ਼ੇਸ਼ਤਾ ਹੈਗੀ ਆ ਵੀ ਇਸ ਸਮੇਂ ਬੱਚਾ ਪ੍ਰਤੀਕਾਤਮਕ ਕਾਰਜ ਦੀ ਵਰਤੋਂ ਕਰਨ ਦੀ ਯੋਗਤਾ ਪ੍ਰਾਪਤ ਕਰ ਲੈਂਦਾ ਹੈ। ਇਸ ਦਾ ਮਤਲਬ ਹੈ ਕਿ ਉਹ ਉਹਨਾਂ ਚੀਜ਼ਾਂ ਨੂੰ ਦਰਸਾਉਣ ਦੇ ਲਈ ਮਾਨਸਿਕ ਪ੍ਰਤੀਕਾਂ, ਸ਼ਬਦਾਂ ਜਾਂ ਚਿੱਤਰਾਂ ਦੀ ਵਰਤੋਂ ਕਰ ਸਕਦਾ ਹੈ ਜੋ ਅਸਲ ਵਿੱਚ ਮੌਜੂਦ ਨਹੀਂ ਹਨ, ਠੀਕ ਹੈ। ਪ੍ਰਾਪਤੀਆਂ: ਭਾਸ਼ਾ ਦਾ ਵਿਕਾਸ ਹੁੰਦਾ ਹੈ, ਠੀਕ ਹੈ। ਸ਼ਬਦਾਵਲੀ ਵਿੱਚ ਤੇਜ਼ੀ ਦੇ ਨਾਲ ਵਾਧਾ ਹੁੰਦਾ ਹੈ। ਹੁਣ ਬੱਚਾ ਜਦੋਂ ਬੋਲਣਾ ਸਿੱਖਦਾ ਤਾਂ ਉਸਨੂੰ ਨਵੇਂ ਨਵੇਂ ਵਰਡਸ ਦੇ ਬਾਰੇ ਪਤਾ ਲੱਗਦਾ ਅਤੇ ਬਥੇਰੀ ਵਾਰ ਜਿਹੜੇ ਵਰਡਸ ਉਸਨੂੰ ਪਤਾ ਨਹੀਂ ਹੁੰਦੇ ਤਾਂ ਉਸਨੂੰ ਜਾਣਨ ਦੇ ਲਈ, ਹੈ ਨਾ, ਉਹ ਪੁੱਛਦਾ ਵੀ ਅੱਛਾ, ਆਹ ਇਹਨੂੰ ਗੇਂਦ ਕਹਿੰਦੇ ਆ ਅਤੇ ਇਸਨੂੰ ਬੋਲ ਵੀ ਕਹਿੰਦੇ ਆ। ਇਹ ਚੀਜ਼ਾਂ ਜਿਹੜੀ ਹੈਗੀ ਬੱਚਾ ਜਾਣਨਾ ਸ਼ੁਰੂ ਕਰ ਦਿੰਦਾ, ਜਿਸ ਦੇ ਨਾਲ ਕੀ ਹੁੰਦਾ, ਉਸਦੀ ਸ਼ਬਦਾਵਲੀ ਦੇ ਵਿੱਚ ਤੇਜ਼ੀ ਦੇ ਨਾਲ ਵਿਕਾਸ, ਵਾਧਾ ਜਿਹੜਾ ਹੈਗਾ ਆ ਉਹ ਹੁੰਦਾ ਆ। ਇਸ ਤੋਂ ਇਲਾਵਾ ਕਾਲਪਨਿਕ ਖੇਡ, ਬੱਚਾ ਨਾਟਕੀ ਖੇਡਾਂ ਵਿੱਚ ਸ਼ਾਮਿਲ ਹੁੰਦਾ ਹੈ, ਜਿਵੇਂ ਇੱਕ ਡੰਡੇ ਨੂੰ ਘੋੜਾ ਬਣਾਉਣਾ ਅਤੇ ਉਸ ਦੇ ਨਾਲ ਖੇਡਣਾ, ਜਾਂ ਫਿਰ ਇੱਕ ਗੁੱਡੀ ਨੂੰ ਜਿਹੜਾ ਹੈਗਾ, ਗੁੱਡੇ ਨੂੰ ਬੱਚਾ ਬਣਾ ਕੇ ਉਸਦੀ ਦੇਖਭਾਲ ਕਰਨਾ। ਮੀਨਸ ਜਿਹੜਾ ਹੈਗਾ ਇੱਕ ਨਾਟਕੀ ਖੇਡਾਂ ਵੀ ਉਹ ਚੀਜ਼ ਅਸਲ 'ਚ ਹੈ ਨਹੀਂ, ਲੇਕਿਨ ਉਹ ਮੰਨ ਕੇ ਖੇਡ ਰਿਹਾ ਵੀ ਅੱਛਾ, ਆਹ ਡੰਡਾ ਆ, ਉਹ ਡੰਡੇ ਨੂੰ ਘੋੜਾ ਬਣਾ ਕੇ ਖੇਡੀ ਜਾ ਰਿਹਾ ਹੈ। ਇੱਕ ਟਾਇਰ ਆ, ਟਾਇਰ ਨੂੰ ਗੱਡੀ ਸਮਝ ਕੇ ਉਸ ਦੇ ਪਿੱਛੇ ਡੰਡਾ ਮਾਰ ਰਿਹਾ ਅਤੇ ਖੇਡੀ ਜਾ ਰਿਹਾ, ਮੇਰੀ ਗੱਡੀ ਚੱਲਦੀ ਪਈ ਹੈ, ਠੀਕ ਹੈ। ਪਰ ਇਸ ਸਟੇਜ ਦੇ ਵਿੱਚ ਲਿਮੀਟੇਸ਼ਨਸ ਕੀ ਹੈ? ਇਸ ਸਮੇਂ ਆਤਮ ਕੇਂਦਰਿਤਾ ਅਤੇ ਜੀਵਵਾਦ ਸਭ ਤੋਂ ਵੱਧ ਪ੍ਰਬਲ ਹੁੰਦੇ ਹਨ। ਬੱਚਾ ਅਜੇ ਵੀ ਦੁਨੀਆ ਦੇ ਵਿੱਚ ਸਿਰਫ ਆਪਣੇ ਦ੍ਰਿਸ਼ਟੀਕੋਣ, ਮਤਲਬ ਉਹ ਉਸ ਦੀ ਜਿਹੜੀ ਮੈਂਟਲ ਸਿਚੁਏਸ਼ਨ ਦੇ ਵਿੱਚ ਬੱਚੇ ਦੀ ਲਾਈਫ ਦਾ ਕੇਂਦਰੀ ਭਾਗ, ਸੈਂਟਰ ਪੁਆਇੰਟ ਸਿਰਫ ਉਹੀ ਹੁੰਦਾ ਆ, ਠੀਕ ਹੈ। ਅਤੇ ਹੁਣ ਆਪਣੀ ਹੈਗੀ ਆ ਸੈਕਿੰਡ ਸਬ ਸਟੇਜ, ਸਹਿਜ ਗਿਆਨ ਸੋਚ ਮੀਨਸ ਇੰਟੂਏਟਿਵ ਥੋਟ। ਇਸ ਦੀ ਉਮਰ ਜਿਹੜੀ ਹੈਗੀ ਹੈ ਲਗਭਗ 4 ਸਾਲ ਤੋਂ 7 ਸਾਲ ਤੱਕ ਦੀ ਹੁੰਦੀ ਹੈ। ਮੁੱਖ ਵਿਸ਼ੇਸ਼ਤਾ, ਬੱਚਾ ਤਰਕ ਦੀ ਵਰਤੋਂ ਕਰਨ ਵਾਲਾ ਬਣ ਜਾਂਦਾ ਹੈ, ਪਰ ਉਸਦਾ ਤਰਕ ਅਜੇ ਵੀ ਸਹਿਜ ਗਿਆਨ 'ਤੇ ਆਧਾਰਿਤ ਹੁੰਦਾ ਹੈ, ਨਾ ਕਿ ਤਰਕਸ਼ੀਲ ਜਾਂ ਯੋਜਨਾਬੱਧ ਸੋਚ 'ਤੇ। ਬੱਚਾ ਬਹੁਤ ਸਾਰੇ ਸਵਾਲ ਪੁੱਛਦਾ ਹੈ, ਜਿਵੇਂ ਕਿ ਇਹ ਕਿਵੇਂ ਹੈ, ਇਹ ਕਿਉਂ ਹੈ ਜਾਂ ਇਹ ਕਿਵੇਂ ਹੋਇਆ। ਜਿੱਦਾਂ ਆਪਾਂ ਪਹਿਲਾਂ ਡਿਸਕਸ ਕੀਤਾ ਕਿ ਬੱਚੇ ਦੀ ਜਿਹੜੀ ਸ਼ਬਦਾਵਲੀ ਆ ਉਸ ਦੇ ਵਿੱਚ ਵਿਕਾਸ ਹੁੰਦਾ ਹੈ। ਆਪਾਂ ਹੁਣ ਨੋਟਿਸ ਕੀਤਾ ਵੀ ਕੋਈ ਬੱਚਾ ਹੈ, ਜਦੋਂ ਉਹਨੂੰ ਕੋਈ ਸ਼ਬਦ ਜਿਹੜਾ ਹੈਗਾ ਉਸਦਾ ਮਤਲਬ ਨਹੀਂ ਪਤਾ, ਉਹ ਪੁੱਛਦਾ ਵੀ ਅੱਛਾ, ਇਹਨੂੰ ਕੀ ਕਹਿੰਦੇ ਆ। ਕੋਈ ਹੁਣ ਕਈ ਇਲਾਕਿਆਂ ਦੇ ਵਿੱਚ ਆਪਣੇ ਜਿਹੜਾ ਪੰਜਾਬੀ ਦੇ ਵਿੱਚ, ਅਸਲ ਪੰਜਾਬੀ ਦੇ ਵਿੱਚ ਬੋਲ ਨੂੰ ਕੀ ਕਹਿੰਦੇ ਆ? ਖਿੱਦੋ ਕਹਿੰਦੇ ਆ। ਹੁਣ ਜਿਹੜਾ ਬੱਚਾ ਬੋਲ, ਜਿਹੜੀ ਗੇਂਦ ਆ, ਉਸਨੂੰ ਬੋਲ ਕਹਿੰਦਾ ਆ, ਹੈ ਨਾ, ਜਦੋਂ ਉਸਦੇ ਸਾਹਮਣੇ ਕੋਈ ਬੋਲ ਨੂੰ ਖਿੱਦੋ ਕਹੂਗਾ ਤਾਂ ਉਸਦੇ ਮਨ ਦੇ ਵਿੱਚ ਕੁਐਸਚਨ ਹੋਊਗਾ ਅਤੇ ਫਿਰ ਉਹ ਜਾ ਕੇ ਪੁੱਛੂਗਾ, ਤੁਸੀਂ ਜਾਣੀ ਕਿ ਉਹ ਕੀ ਹੁੰਦਾ, ਖਿੱਦੋ ਕੀ ਹੁੰਦਾ, ਇਹ ਤਾਂ ਬੋਲ ਆ। ਮਤਲਬ ਉਸਦੇ ਮਨ ਦੇ ਵਿੱਚ ਕੁਐਸਚਨ ਜਿਹੜੇ ਹੈਗੇ ਆ ਉਹ ਆਉਣੇ ਸ਼ੁਰੂ ਹੋ ਜਾਂਦੇ ਆ, ਲੇਕਿਨ ਉਹ ਬੱਚਾ ਜਿਹੜਾ ਹੈਗਾ ਇੰਨਾ ਤਰਕਸ਼ੀਲ ਨਹੀਂ ਹੁੰਦਾ।
ਠੀਕ ਹੈ। ਇੰਨਾ ਯਾਨੀ ਕਿ ਥੋੜ੍ਹਾ ਬਹੁਤ ਉਹ ਤਰਕ ਕਰਨਾ ਸਿੱਖ ਜਾਂਦਾ, ਲੇਕਿਨ ਇੱਦਾਂ ਥੋੜ੍ਹਾ ਵੀ ਬੰਦਾ ਹੁਣ ਆਪਾਂ ਉਹਨੂੰ ਡਿਬੇਟ 'ਚ ਬਿਠਾ ਦਈਏ, ਠੀਕ ਆ। ਉਸ ਹਿਸਾਬ ਦੇ ਨਾਲ ਬੱਚੇ ਦੇ ਦਿਮਾਗ ਦਾ ਵਿਕਾਸ ਹਾਲੇ ਨਹੀਂ ਹੋਇਆ। ਨੈਕਸਟ, ਪ੍ਰਾਪਤੀਆਂ, ਮਤਲਬ ਇਸ ਸਟੇਜ ਦੇ ਵਿੱਚ ਉਸਨੂੰ ਕੀ ਕੀ ਆ ਜਾਂਦਾ ਹੈ ਬੱਚੇ ਨੂੰ। ਪਹਿਲੀ ਗੱਲ ਹੈਗੀ ਪ੍ਰਸ਼ਨ ਪੁੱਛਣਾ। ਸਵਾਲ ਪੁੱਛਣ ਦੀ ਸਮਰੱਥਾ ਵੱਧਦੀ ਹੈ, ਜੋ ਕਿ ਦੁਨੀਆ ਨੂੰ ਸਮਝਣ ਦੀ ਇੱਛਾ ਬਾਰੇ ਜਿਹੜਾ ਹੈਗਾ ਸਾਨੂੰ ਦੱਸਦਾ ਆ। ਓਕੇ, ਦੁਨੀਆ ਨੂੰ ਸਮਝਣ ਦੀ ਬੱਚਾ ਜਿਹੜਾ ਹੈਗਾ ਕੋਸ਼ਿਸ਼ ਕਰਨ ਲੱਗ ਜਾਂਦਾ। ਅਤੇ ਕੇਂਦਰੀਕਰਨ ਦੀ ਘਾਟ, ਬੱਚਾ ਅਜੇ ਵੀ ਕੇਂਦਰੀਕਰਨ ਦੀ ਸੀਮਾ ਵਿੱਚ ਫਸਿਆ ਹੋਇਆ ਹੈ। ਅਤੇ ਇਸ ਤੋਂ ਇਲਾਵਾ ਇਸ ਦੀਆਂ ਲਿਮੀਟੇਸ਼ਨਸ ਕੀ ਆ? ਕਹਿੰਦੇ ਬੱਚਾ ਹਾਲੇ ਵੀ ਸੰਭਾਲ ਦੇ ਸਿਧਾਂਤ ਨੂੰ ਸਮਝ ਨਹੀਂ ਪਾਉਂਦਾ, ਕਿਉਂਕਿ ਉਹ ਚੀਜ਼ਾਂ ਦੀਆਂ ਦਿੱਖਾਂ ਨੂੰ ਜ਼ਿਆਦਾ ਧਿਆਨ ਦਿੰਦਾ ਹੈ, ਠੀਕ ਹੈ, ਅਤੇ ਨਾ ਕਿ ਉਹਨਾਂ ਦੇ ਅੰਦਰੂਨੀ ਮਾਤਰਾ 'ਤੇ। ਉਹ ਕਿਸੇ ਚੀਜ਼ ਨੂੰ ਸਹੀ ਕਿਉਂ ਮੰਨਦੇ ਆ, ਇਸ ਵਿਆਖਿਆ ਦੇ ਵਿੱਚ, ਜਾਣੀ ਕਿ ਜੇ ਆਪਾਂ ਬੱਚੇ ਨੂੰ ਕਹੀਏ ਇਹਨੂੰ ਬੋਲ ਹੀ ਕਿਉਂ ਕਹਿੰਦੇ ਆ, ਇਸ ਚੀਜ਼ ਦਾ ਆਨਸਰ ਦੇਣਾ ਉਹਨੂੰ ਨਹੀਂ ਆਉਣਾ, ਠੀਕ ਹੈ। ਕਿਉਂ? ਕਿਉਂਕਿ ਉਹ ਸਿਰਫ ਸਵਾਲ ਪੁੱਛ ਸਕਦਾ, ਲੇਕਿਨ ਹਾਲੇ ਉਸ ਬੱਚੇ ਦਾ ਮਾਇੰਡ ਇੰਨਾ ਜ਼ਿਆਦਾ ਡਿਵੈਲਪ ਨਹੀਂ ਹੋਇਆ ਵੀ ਕਿਸੇ ਵੀ ਕੁਐਸਚਨ ਦਾ ਉਹ ਚੰਗੀ ਤਰ੍ਹਾਂ ਐਕਸਪਲੇਨ ਕਰਕੇ ਆਨਸਰ ਦੇ ਸਕੇ। ਇਹ ਕੀ ਆ? ਇਸ ਸਟੇਜ ਦੀ ਲਿਮੀਟੇਸ਼ਨ ਹੈਗੀ ਆ। ਹੁਣ ਆਪਣੀ ਅੱਗੇ ਆ ਗਈ ਥਰਡ ਸਟੇਜ, ਠੋਸ ਸੰਚਾਲਨ, Concrete Operational Stage। ਇਹ ਪੜਾਅ ਪੂਰਵ ਸੰਚਾਲਨ ਪੜਾਅ ਦੀਆਂ ਸੀਮਾਵਾਂ, ਜਿਵੇਂ ਕਿ ਆਤਮ ਕੇਂਦਰਿਤਾ ਅਤੇ ਕੇਂਦਰੀਕਰਨ ਨੂੰ ਦੂਰ ਕਰਦਾ ਹੈ। ਇਸ ਦੀ ਉਮਰ ਸੀਮਾ ਕੀ ਆ? ਲਗਭਗ 7 ਸਾਲ ਤੋਂ 11 ਸਾਲ। ਮੁੱਖ ਵਿਸ਼ੇਸ਼ਤਾ, ਬੱਚਾ ਤਰਕਸ਼ੀਲ ਅਤੇ ਪ੍ਰਣਾਲੀਗਤ ਢੰਗ ਨਾਲ ਸੋਚਣਾ ਸ਼ੁਰੂ ਕਰ ਦਿੰਦਾ ਹੈ, ਪਰ ਇਹ ਤਰਕ ਸਿਰਫ ਠੋਸ ਵਸਤੂਆਂ ਅਤੇ ਅਸਲ ਘਟਨਾਵਾਂ 'ਤੇ ਹੀ ਲਾਗੂ ਹੁੰਦਾ ਹੈ, ਨਾ ਕਿ ਅਮੂਰਤ ਵਿਚਾਰਾਂ 'ਤੇ। ਠੋਸ ਚੀਜ਼ਾਂ ਮਤਲਬ ਜਿਨ੍ਹਾਂ ਨੂੰ ਆਪਾਂ ਦੇਖ ਸਕਦੇ ਹਾਂ, ਆਪਣੇ ਕੋਈ ਅੱਗੇ ਮੇਜ਼ ਪਿਆ ਆ, ਉਸ ਦੇ ਬਾਰੇ ਆਪਾਂ ਸੋਚ ਸਕਦੇ ਹਾਂ। ਜਿਵੇਂ ਕਿ ਹੁਣ ਆਪਾਂ ਆਪਣੇ ਸਾਹਮਣੇ ਕੋਈ ਨਾਮ ਲਵੇ, ਜਿਵੇਂ ਕਿ ਹਾਥੀ, ਆਪਾਂ ਆਪਣੇ ਮਾਇੰਡ ਦੇ ਵਿੱਚ ਮਿੰਟੋ ਮਿੰਟ ਹੀ ਆਪਣੇ ਸਾਰਿਆਂ ਦੇ ਦਿਮਾਗ ਦੇ ਵਿੱਚ ਇੱਕ ਫੋਟੋ ਆਉਂਦੀ ਹੈ ਵੀ ਓਕੇ, ਹਾਥੀ ਇੱਦਾਂ ਦਾ ਹੁੰਦਾ। ਲੇਕਿਨ ਜਿਹੜਾ ਬੱਚਾ ਆ, ਜਿਹੜੀ ਚੀਜ਼ ਉਸਨੇ ਨਹੀਂ ਦੇਖੀ, ਉਸ ਦੀ ਇਮੇਜ ਜਿਹੜੀ ਹੈਗੀ ਉਸਦੇ ਮਾਇੰਡ ਦੇ ਵਿੱਚ ਨਹੀਂ ਬਣ ਸਕਦੀ, ਚਾਹੇ ਉਸਨੂੰ ਉਸਦੇ ਬਾਰੇ ਪਤਾ ਨਹੀਂ ਪਤਾ ਹੋ ਸਕਦਾ ਹੈ ਵੀ ਜਾਣੀ ਕਿ ਹੈ ਨਾ, ਹੁਣ ਕੁੱਤਾ ਹੈ, ਉਸਦੀ ਅਲੱਗ-ਅਲੱਗ ਬਰੀਡ ਹੁੰਦੀਆਂ ਆ। ਬੱਚਾ ਜਿਹੜਾ ਹੈਗਾ ਆ, ਜਿਹੜੀ ਚੀਜ਼ ਉਸਨੇ ਦੇਖੀ ਆ, ਠੀਕ ਹੈ, ਠੋਸ ਵਸਤੂਆਂ ਆ, ਸਿਰਫ ਉਹਨਾਂ ਬਾਰੇ, ਅਸਲ ਘਟਨਾਵਾਂ ਬਾਰੇ ਉਹ ਸੋਚ ਸਕਦਾ ਹੈ, ਠੀਕ ਹੈ। ਅਮੂਰਤ ਵਿਚਾਰਾਂ ਬਾਰੇ ਉਹ ਜਿਹੜਾ ਹੈਗਾ ਨਹੀਂ ਸੋਚ ਸਕਦਾ ਇਸ ਸਟੇਜ ਦੇ ਵਿੱਚ। ਅੱਗੇ ਆਪਾਂ ਦੇਖਿਆ ਵਾ ਵੀ ਉਸ ਦੇ ਵਿੱਚ ਕਿਹੜੀਆਂ ਮੁੱਖ ਤਰਕਸ਼ੀਲ ਯੋਗਤਾਵਾਂ ਇਸ ਸਟੇਜ ਦੇ ਵਿੱਚ ਆ ਜਾਂਦੀਆਂ ਆ। ਇਹ ਹੈਗੀ ਆ ਸੰਭਾਲ, ਠੀਕ ਆ, ਕੰਜ਼ਰਵੇਸ਼ਨ, ਵਰਗੀਕਰਨ ਕਰਨਾ, ਕਲਾਸੀਫਿਕੇਸ਼ਨ ਕਰਨਾ। ਜਿਹੜਾ ਪਿੱਛੇ ਜਿਹੜਾ ਹੈਗਾ ਪਿਛਲੀ ਸਟੇਜ ਦੇ ਵਿੱਚ ਜਦੋਂ ਬੱਚੇ ਨੂੰ ਆਪਾਂ ਕੁਐਸਚਨ ਕਰਦੇ ਹਾਂ, ਉਹਨੂੰ ਇੰਨਾ ਕੇਪੇਬਲ ਨਹੀਂ ਹੈਗਾ ਉਹ ਆਪਣੇ ਕੁਐਸਚਨ ਜਿਹੜਾ ਹੈਗਾ ਉਸ ਦਾ ਆਨਸਰ ਐਕਸਪਲੇਨ ਕਰ ਸਕੇ, ਲੇਕਿਨ ਇਸ ਦੇ ਵਿੱਚ ਜਿਹੜਾ ਹੈਗਾ ਆ ਬੱਚਾ ਆਪਣਾ ਆਨਸਰ ਐਕਸਪਲੇਨ ਕਰ ਸਕਦਾ ਆ। ਇਸ ਤੋਂ ਇਲਾਵਾ ਉਲਟਾਉਣ ਯੋਗਤਾ, ਲੜੀਵਾਰਤਾ, ਸੰਕਰਮਣਸ਼ੀਲਤਾ ਅਤੇ ਵਿਕੇਂਦਰੀਕਰਨ।
ਹੁਣ ਜਿੱਦਾਂ ਇੱਥੇ ਹੈ ਨਾ ਆਪਾਂ ਇੱਕ ਫਲੋ ਚਾਰਟ ਬਣਾਇਆ ਵਾ। ਹੁਣ ਆਪਾਂ ਨੂੰ ਪਤਾ ਕੁਐਸਚਨ ਜਿਹੜਾ ਹੈਗਾ ਵੱਡਾ ਅਤੇ ਆਪਣਾ exam ਹੈ ਨਾ ਜਿਹੜਾ ਹੈਗਾ ਉਸਦਾ ਪੈਟਰਨ ਵੀ ਇਸ ਹਿਸਾਬ ਦਾ ਵੀ ਕੁਐਸਚਨ ਜਿਹੜਾ ਹੈਗਾ ਸਾਰੀ ਅਟੈਂਪਟ ਕਰਨੇ ਉਹ ਵੀ ਇਨ ਲੈਂਥ ਡਿਫੀਕਲਟ ਹੋ ਜਾਂਦੇ ਆ। ਤਾਂ ਆਪਾਂ ਕੀ ਕਰ ਸਕਦੇ ਹਾਂ, ਇਸ ਕੁਐਸਚਨ ਦਾ ਆਪਾਂ ਫਸਟ ਪਾਰਟ ਇੱਕ ਵੀਡੀਓ ਦੇ ਵਿੱਚ ਪੜ੍ਹ ਚੁੱਕੇ ਹਾਂ, ਹੈ ਨਾ। ਜਦੋਂ ਸਾਨੂੰ ਕੁਐਸਚਨ ਆਉਂਦਾ ਆ ਵੀ Piaget ਦੀ ਥਿਊਰੀ ਕੀ ਹੈਗੀ ਆ, ਸਭ ਤੋਂ ਪਹਿਲਾਂ ਆਪਾਂ Piaget ਬਾਰੇ ਲਿਖਾਂਗੇ। ਉਸ ਤੋਂ ਬਾਅਦ ਆਪਾਂ ਜਿਹੜਾ ਹੈਗੇ ਆ ਇਸ ਵਿੱਚ ਸਕੀਮਾ ਕੀ ਹੁੰਦਾ ਆ, ਹੈ ਨਾ, ਅਸਿਮੀਲੇਸ਼ਨ ਹੋ ਗਿਆ, ਇਹਨਾਂ ਚੀਜ਼ਾਂ ਨੂੰ, ਇਕੁਲਿਬਰੇਸ਼ਨ ਹੋ ਗਿਆ, ਇਹਨਾਂ ਨੂੰ ਛੋਟੇ ਛੋਟੇ ਪੁਆਇੰਟਾਂ ਦੇ ਵਿੱਚ ਡਿਸਕ੍ਰਾਈਬ ਕਰਾਂਗੇ ਅਤੇ ਫਿਰ ਆਪਾਂ ਇੱਕ ਫਲੋ ਚਾਰਟ ਜਿਹੜਾ ਹੈਗਾ ਵਾ ਬਣਾਵਾਂਗੇ, ਜਿੱਦਾਂ ਆਪਾਂ ਸਭ ਤੋਂ ਪਹਿਲਾਂ ਦੇਖਿਆ ਇੱਕ ਟੇਬਲ ਫਾਰਮ ਦੇ ਵਿੱਚ, ਜਿਸ ਦੇ ਵਿੱਚ ਆਪਾਂ ਇਕੱਲੀ ਇਕੱਲੀ ਸਟੇਜ ਨੂੰ ਲਿਖਾਂਗੇ, ਫਿਰ ਉਸਦੀ ਸਬ ਸਟੇਜ ਨੂੰ ਲਿਖਾਂਗੇ ਅਤੇ ਫਿਰ ਆਪਾਂ ਇਸ ਨੂੰ ਐਕਸਪਲੇਨ ਕਰਾਂਗੇ। ਇਸ ਦੇ ਨਾਲ ਕੀ ਹੋਊਗਾ, ਆਪਾਂ ਪੇਜਸ ਵੀ ਕਵਰ ਕਰ ਲਾਂਗੇ ਅਤੇ ਜੇ ਮੰਨ ਲਓ ਵੀ ਆਪਣਾ ਕੁਐਸਚਨ ਰਹਿ ਵੀ ਜਾਂਦਾ ਤਾਂ ਐਗਜ਼ਾਮੀਨਰ ਨੂੰ ਇੱਕ ਆਈਡੀਆ ਹੋ ਜਾਂਦਾ ਵੀ ਬੱਚੇ ਨੇ ਜਿਹੜਾ ਹੈਗਾ ਟੇਬਲ ਪਹਿਲੇ ਬਣਾਇਆ ਹੋਇਆ, ਮੀਨਸ ਕੁਐਸਚਨ ਉਸਨੂੰ ਆਉਂਦਾ ਸੀ ਲੇਕਿਨ ਟਾਈਮ ਦੇ ਕਰਕੇ ਸ਼ਾਇਦ ਇਹ ਕੁਐਸਚਨ ਛੁੱਟ ਗਿਆ। ਤਾਂ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਵਾ ਪੇਪਰ ਦੇ ਵਿੱਚ ਧਿਆਨ ਦੇਣੀਆਂ ਸਾਨੂੰ ਚਾਹੀਦੀਆਂ, ਜਿਸ ਦੇ ਨਾਲ ਸਾਡੇ ਮਾਰਕਸ ਜਿਹੜੇ ਹੈਗੇ ਆ ਉਹ ਥੋੜ੍ਹੇ ਜਾਣੀ ਕਿ ਉਹਨਾਂ 'ਤੇ ਮਾੜਾ ਪ੍ਰਭਾਵ ਨਹੀਂ ਪਊਗਾ। ਹੁਣ ਆਪਾਂ ਇਹਨਾਂ ਨੂੰ ਜੋ ਵੀ ਆਪਾਂ ਆਹ ਦੇਖਿਆ ਹੈ ਨਾ ਫਲੋ ਚਾਰਟ, ਇਸ ਨੂੰ ਆਪਾਂ ਇਨ ਡਿਟੇਲ ਦੇਖ ਲੈਂਦੇ ਹਾਂ ਵੀ ਇਸ ਦਾ ਮਤਲਬ ਕੀ ਹੈ। ਸਭ ਤੋਂ ਪਹਿਲਾਂ ਸੰਭਾਲ, ਇਹ ਸਮਝਣਾ ਕਿ ਕਿਸੇ ਵਸਤੂ ਦੀ ਦਿੱਖ ਬਦਲਣ ਨਾਲ ਉਸ ਦੀ ਮਾਤਰਾ ਨਹੀਂ ਬਦਲਦੀ। ਫੋਰ ਐਗਜ਼ਾਮਪਲ, ਕਹਿੰਦੇ ਜੇਕਰ ਆਪਾਂ ਬੱਚੇ ਦੇ ਸਾਹਮਣੇ ਇੱਕ ਚੌੜੇ ਭਾਂਡੇ ਦਾ ਜਿਹੜਾ ਪਾਣੀ ਆ ਇੱਕ ਲੰਬੇ ਗਲਾਸ ਦੇ ਵਿੱਚ ਪਾ ਦਿੰਦੇ ਹਾਂ, ਤਾਂ ਉਹਨੂੰ ਇੰਨੀ ਕੁ ਅਕਲ ਆ ਜਾਂਦੀ ਹੈ ਵੀ ਉਹਨੂੰ ਪਤਾ ਲੱਗ ਜਾਂਦਾ ਵੀ ਭਾਂਡਾ ਹੀ ਬਦਲਿਆ, ਪਾਣੀ ਦੀ ਮਾਤਰਾ ਇਸ ਦੇ ਵਿੱਚ ਉਨੀ ਹੋਈ ਹੈਗੀ ਆ, ਠੀਕ ਹੈ। ਨੈਕਸਟ ਹੈਗਾ ਆ ਵਰਗੀਕਰਨ। ਬੱਚਾ ਵਸਤਾਂ ਨੂੰ ਉਹਨਾਂ ਦੀ ਵਿਸ਼ੇਸ਼ਤਾ ਦੇ ਆਧਾਰ 'ਤੇ ਸਮੂਹਾਂ ਦੇ ਵਿੱਚ ਵੰਡ ਸਕਦਾ ਆ। ਜੇ ਆਪਾਂ ਬੱਚੇ ਨੂੰ ਕਹਿ ਦਈਏ ਵੀ ਜਿੰਨੇ ਵੀ ਗੋਲ ਭਾਂਡੇ ਆ ਉਹ ਇੱਕ ਸਾਈਡ ਕਰ ਦੇ ਅਤੇ ਜਿੰਨੇ ਵੀ ਜਿਹੜੇ ਗਲਾਸ ਆ, ਹੈ ਨਾ, ਉਹ ਇੱਕ ਸਾਈਡ ਕਰ ਦੇ, ਤਾਂ ਬੱਚਾ ਇੰਨਾ ਕੇਪੇਬਲ ਹੈਗਾ ਆ ਵੀ ਉਹ ਜਿਹੜਾ ਹੈਗਾ ਸਹੀ ਸਹੀ ਚੀਜ਼ਾਂ ਨੂੰ ਆਪਣੇ ਹਿਸਾਬ ਦੇ ਨਾਲ ਰੱਖ ਸਕਦਾ ਆ। ਆਫ ਕੋਰਸ ਜਿਹੜੇ ਬੱਚੇ ਦੇ ਵਿੱਚ ਕੋਈ ਡਿਸੇਬਿਲਿਟੀ ਨਹੀਂ ਹੈਗੀ, ਹੈ ਨਾ, ਕਈਆਂ ਦੇ ਵਿੱਚ ਡਿਸੇਬਿਲਿਟੀ ਵੀ ਹੁੰਦੀ ਆ, ਤਾਂ ਜਿਹੜੇ ਬੱਚੇ ਨੋਰਮਲ ਆ ਉਹ ਇਸ ਚੀਜ਼ ਨੂੰ ਕਰਨ ਦੇ ਕੇਪੇਬਲ ਹੋ ਜਾਂਦੇ ਆ ਇਸ ਸਟੇਜ ਤੱਕ। ਥਰਡ ਹੈਗਾ ਆ ਲੜੀਵਾਰਤਾ। ਵਸਤੂਆਂ ਨੂੰ ਕਿਸੇ ਗੁਣਾਤਮਕ ਪਹਿਲੂ ਦੇ ਆਧਾਰ 'ਤੇ ਕ੍ਰਮ ਦੇ ਵਿੱਚ ਲਗਾਉਣਾ। ਮਤਲਬ ਜਿਹੜੀ ਚੀਜ਼ ਵੱਡੀ ਆ ਉਸਨੂੰ ਸਭ ਤੋਂ ਪਹਿਲਾਂ ਰੱਖੋ ਅਤੇ ਜਿੱਦਾਂ ਜਿੱਦਾਂ ਜਿਹੜੀ ਹੈਗੀ ਆ ਉਸ ਦਾ ਸਾਈਜ਼ ਘੱਟਦਾ ਜਾਂਦਾ, ਉਸਦੀ ਹਾਈਟ ਘੱਟਦੀ ਜਾਂਦੀ ਆ, ਉਸ ਹਿਸਾਬ ਦੇ ਨਾਲ ਇਹਨਾਂ ਚੀਜ਼ਾਂ ਨੂੰ ਲਾਈਨ ਦੇ ਵਿੱਚ ਲਗਾਓ, ਤਾਂ ਬੱਚਾ ਜਿਹੜਾ ਹੈਗਾ ਇਸ ਚੀਜ਼ ਨੂੰ ਕਰਨ ਦੇ ਵੀ ਕੇਪੇਬਲ ਹੋ ਜਾਂਦਾ ਹੈ। ਫੋਰਥ ਹੈਗਾ ਆ ਸੰਕਰਮਣਸ਼ੀਲਤਾ। ਦੋ ਵਸਤਾਂ ਦੇ ਵਿਚਕਾਰ ਸੰਬੰਧ ਨੂੰ ਸਮਝਣਾ ਜਦੋਂ ਤੀਜੀ ਵਸਤੂ ਨਾਲ ਸੰਬੰਧ ਪਤਾ ਹੋਵੇ, ਠੀਕ ਹੈ। ਕਹਿੰਦੇ ਜੇਕਰ ਏ ਸੋਟੀ ਬੀ ਨਾਲੋਂ ਲੰਬੀ ਹੈ ਅਤੇ ਬੀ ਸੋਟੀ ਸੀ ਨਾਲੋਂ ਲੰਬੀ ਹੈ, ਤਾਂ ਬੱਚਾ ਜਿਹੜਾ ਹੈਗਾ ਬਿਨਾਂ ਨਾਪੇ ਦੱਸਦਾ ਆ ਵੀ ਇਹ ਸੋਟੀ ਜਿਹੜੀ ਹੈਗੀ ਉਹ ਸੀ ਨਾਲੋਂ ਵੀ ਲੰਬੀ ਹੋਊਗੀ।
ਮਤਲਬ ਆਪਾਂ ਇਹਨੂੰ ਈਜ਼ੀ ਤਰੀਕੇ ਨਾਲ ਸਮਝਦੇ ਹਾਂ ਵੀ ਤਿੰਨ ਭੈਣਾਂ ਆ, ਠੀਕ ਆ। ਜਿਹੜੀ ਅਮਨ ਆ, ਜਿਹੜੀ ਅੰਜਲੀ ਆ, ਠੀਕ ਆ, ਉਹ ਗੁਰਜੋਤ ਤੋਂ ਵੱਡੀ ਆ ਅਤੇ ਜਿਹੜੀ ਗੁਰਜੋਤ ਆ ਉਹ ਚੰਚਲ ਤੋਂ ਵੱਡੀ ਆ। ਤਾਂ ਉਹਨੂੰ ਸਿੱਧਾ ਪਤਾ ਲੱਗ ਗਿਆ ਵੀ ਜਿਹੜੀ ਅੰਜਲੀ ਆ ਉਹ ਚੰਚਲ ਤੋਂ ਵੀ ਵੱਡੀ ਆ, ਠੀਕ ਆ। ਤਾਂ ਇਸ ਹੱਦ ਤੱਕ ਬੱਚਾ ਜਿਹੜਾ ਹੈਗਾ ਉਸਦਾ ਮਾਇੰਡ ਕੀ ਹੋ ਜਾਂਦਾ? ਡਿਵੈਲਪ ਹੋ ਜਾਂਦਾ ਹੈ। ਫਿਫਥ ਹੈਗਾ ਆ ਉਲਟਾਉਣ ਯੋਗਤਾ। ਬੱਚਾ ਹੁਣ ਮਾਨਸਿਕ ਤੌਰ 'ਤੇ ਕਿਰਿਆ ਨੂੰ ਉਲਟ ਕੇ ਦੇਖ ਸਕਦਾ ਹੈ, ਠੀਕ ਹੈ। ਜੇ ਆਪਾਂ ਬੱਚੇ ਨੂੰ ਕਹੀਏ 2 + 3 ਕਿੰਨੇ ਹੁੰਦੇ ਆ? 5 ਹੁੰਦੇ ਆ। ਅਤੇ ਫਿਰ ਆਪਾਂ ਉਸ ਨੂੰ ਕੁਐਸਚਨ ਕਰੀਏ, ਫਿਰ ਤਿੰਨ ਪੰਜਾਂ ਦੇ ਵਿੱਚੋਂ ਜੇ ਆਪਾਂ ਤਿੰਨ ਘਟਾ ਦਿੰਦੇ ਹਾਂ ਤਾਂ ਕੀ ਬਣੂ? ਬੱਚਾ ਕਹੂਗਾ 2। ਤਾਂ ਕੀ ਹੁੰਦਾ ਆ, ਇਸ ਸਟੇਜ ਦੇ ਵਿੱਚ ਉਲਟਾਉਣ ਯੋਗਤਾ ਜਿਹੜੀ ਹੈਗੀ ਆ ਉਹ ਬੱਚੇ ਦੇ ਵਿੱਚ ਆ ਜਾਂਦੀ ਆ। ਸਿਕਸਥ ਹੈਗਾ ਆ ਵਿਕੇਂਦਰੀਕਰਨ, ਮਤਲਬ ਪੂਰਵ ਸੰਚਾਲਨ ਪੜਾਅ। ਇਸ ਵਿੱਚ ਕਹਿੰਦੇ ਬੱਚਾ ਸਿਰਫ ਇੱਕ ਪਹਿਲੂ 'ਤੇ ਧਿਆਨ ਦਿੰਦਾ ਸੀ, ਪਰ ਹੁਣ ਉਹ ਜਿਹੜਾ ਹੈਗਾ ਇੱਕੋ ਸਮੇਂ ਕਿਸੇ ਸਮੱਸਿਆ ਦੇ ਕਈ ਪਹਿਲੂਆਂ 'ਤੇ ਧਿਆਨ ਦੇ ਸਕਦਾ ਆ। ਮਤਲਬ ਉਸ ਦਾ ਧਿਆਨ ਜਿਹੜਾ ਹੈਗਾ ਆ ਉਹ ਅਲੱਗ-ਅਲੱਗ, ਇੱਕੋ ਸਮੇਂ 'ਤੇ ਅਲੱਗ-ਅਲੱਗ ਚੀਜ਼ਾਂ 'ਤੇ ਧਿਆਨ ਦੇ ਸਕਦਾ ਹੈ। ਉਹ ਆਪਣਾ ਹੋਮਵਰਕ ਵੀ ਕਰ ਸਕਦਾ ਆ ਅਤੇ ਨਾਲ ਨਾਲ ਜਿਹੜਾ ਹੈਗਾ ਆ ਮੰਮਾ ਦੀ ਗੱਲ ਵੱਲ ਵੀ ਧਿਆਨ ਦੇ ਸਕਦਾ ਆ। ਅੱਗੇ ਹੈਗੀ ਆ ਆਪਣੀ ਫੋਰਥ ਸਟੇਜ, ਰਸਮੀ ਸੰਚਾਲਨ ਪੜਾਅ, Formal Operational Stage। ਇਹ ਉਹ ਪੜਾਅ ਹੈ ਜਿੱਥੇ ਵਿਅਕਤੀ ਦੀ ਸੋਚ ਪੂਰੀ ਤਰ੍ਹਾਂ ਵਿਕਸਿਤ ਹੋ ਜਾਂਦੀ ਹੈ, ਠੋਸ ਸੀਮਾਵਾਂ ਤੋਂ ਉੱਪਰ ਉੱਠਦੀ ਹੈ, ਠੀਕ ਹੈ। ਇਸ ਦੀ ਉਮਰ ਸੀਮਾ ਕੀ ਹੈ? ਲਗਭਗ 12 ਸਾਲ ਅਤੇ ਉਸ ਤੋਂ ਵੱਧ, ਠੀਕ ਹੈ। ਇਸ ਦੀ ਮੁੱਖ ਵਿਸ਼ੇਸ਼ਤਾ ਹੈਗੀ ਹੈ ਵਿਅਕਤੀ ਅਮੂਰਤ ਸੰਕਲਪਾਂ ਅਤੇ ਕਾਲਪਨਿਕ ਸਥਿਤੀਆਂ ਬਾਰੇ ਤਰਕਸ਼ੀਲ ਢੰਗ ਦੇ ਨਾਲ ਸੋਚਣ ਦੇ ਯੋਗ ਹੋ ਜਾਂਦਾ ਹੈ, ਠੀਕ ਹੈ। ਜਿਹੜੀ ਕਿ ਵਿਸ਼ੇਸ਼ਤਾ ਪਹਿਲਾਂ ਨਹੀਂ ਸੀ ਬੱਚੇ ਦੇ ਵਿੱਚ, ਉਹ ਵੀ ਹੁਣ ਜਿਹੜੀ ਹੈਗੀ ਆ ਆ ਜਾਂਦੀ ਹੈ ਵੀ ਅਮੂਰਤ ਸੰਕਲਪ ਜਿਹਨਾਂ ਨੂੰ ਆਪਾਂ ਦੇਖ ਨਹੀਂ ਸਕਦੇ, ਸਿਰਫ ਆਪਾਂ ਇਮੈਜਿਨ ਕਰ ਸਕਦੇ ਹਾਂ, ਉਹ ਵੀ ਬੱਚੇ ਦੇ ਵਿੱਚ ਆ ਜਾਂਦਾ ਹੈ, ਠੀਕ ਹੈ। ਮੁੱਖ ਗਿਆਨਾਤਮਕ ਪ੍ਰਾਪਤੀਆਂ, Key cognitive achievements in this stage। ਸਭ ਤੋਂ ਪਹਿਲੀ ਹੈਗੀ ਅਮੂਰਤ ਸੋਚ। ਕਿਸ਼ੋਰ ਹੁਣ ਸਿਰਫ ਉਹਨਾਂ ਚੀਜ਼ਾਂ ਬਾਰੇ ਸੋਚਣ ਤੱਕ ਸੀਮਿਤ ਨਹੀਂ ਹੁੰਦੇ ਜੋ ਉਹ ਦੇਖ ਜਾਂ ਛੂਹ ਸਕਦੇ ਹਨ। ਉਹ ਉਹਨਾਂ ਵਿਚਾਰਾਂ ਅਤੇ ਸੰਕਲਪਾਂ ਬਾਰੇ ਸੋਚ ਸਕਦੇ ਹਨ ਜਿਨ੍ਹਾਂ ਦੀ ਕੋਈ ਭੌਤਿਕ ਹੋਂਦ ਨਹੀਂ ਹੈ। ਫੋਰ ਐਗਜ਼ਾਮਪਲ, ਨਿਆਂ, ਆਜ਼ਾਦੀ, ਫਲਸਫਾ, ਧਰਮ ਅਤੇ ਭਵਿੱਖ ਵਰਗੇ ਸੰਕਲਪਾਂ ਨੂੰ ਉਹ ਡੂੰਘਾਈ ਦੇ ਨਾਲ ਸਮਝ ਸਕਦੇ ਆ ਅਤੇ ਇਹਨਾਂ ਦੇ ਉੱਪਰ ਤਰਕ ਵੀ ਕਰ ਸਕਦੇ ਆ। ਸੈਕਿੰਡ ਹੈਗੀ ਆ ਹਾਈਪੋਥੈਟਿਕ ਡਿਡਕਟਿਵ ਸੋਚ। ਇਸ ਦਾ ਕਨਸੈਪਟ ਕੀ ਕਹਿੰਦਾ? ਕਹਿੰਦੇ ਇਹ ਵਿਗਿਆਨਿਕ ਸੋਚ ਹੈ। ਕਿਸ਼ੋਰ ਕਿਸੇ ਸਮੱਸਿਆ ਨੂੰ ਹੱਲ ਕਰਨ ਦੇ ਲਈ ਯੋਜਨਾਬੱਧ ਢੰਗ ਦੇ ਨਾਲ ਵੱਖ-ਵੱਖ ਸੰਭਾਵਨਾਵਾਂ ਬਣਾ ਸਕਦੇ ਹਨ ਅਤੇ ਫਿਰ ਇਹਨਾਂ ਹਾਈਪੋਥੀਸਿਸਾਂ ਦੀ ਜਾਂਚ ਕਰ ਸਕਦੇ ਹਨ ਕਿ ਕਿਹੜਾ ਸਹੀ ਹੈ। ਉਦਾਹਰਣ, ਜਦੋਂ ਕਿਸੇ ਗੁੰਝਲਦਾਰ ਸਮੱਸਿਆ ਦਾ ਸਾਹਮਣਾ ਕਰਨਾ ਪੈਂਦਾ ਹੈ ਤਾਂ ਉਹ ਅੰਨ੍ਹੇਵਾਹ ਹੱਲ ਲੱਭਣ ਦੀ ਬਜਾਏ ਸਾਰੇ ਸੰਭਾਵਿਤ ਹੱਲਾਂ ਬਾਰੇ ਸੋਚਦੇ ਹਨ ਅਤੇ ਤਰਕ ਦੀ ਵਰਤੋਂ ਕਰਕੇ ਗਲਤ ਹੱਲਾਂ ਨੂੰ ਰੱਦ ਕਰਦੇ ਹਨ ਅਤੇ ਸਹੀ ਨਤੀਜੇ 'ਤੇ ਪਹੁੰਚਦੇ ਹਨ। ਠੀਕ ਹੈ। ਮੀਨਸ ਹਾਈਪੋਥੈਟਿਕ ਡਿਡਕਟਿਵ ਸੋਚ ਕੀ ਹੈ ਵੀ ਆਪਣੇ ਮਾਇੰਡ ਦੇ ਵਿੱਚ ਪੂਰਾ ਜਿਹੜਾ ਹੈਗਾ ਇੱਕ ਆਪਾਂ ਪੈਟਰਨ ਬਣਾ ਕੇ ਚੱਲਦੇ ਹਾਂ ਅਤੇ ਜਿਹੜੇ ਵੀ ਆਪਣੇ ਗਲਤ, ਜਾਣੀ ਕਿ ਉਹ ਚੀਜ਼ਾਂ, ਉਹ ਆਪਸ਼ਨਸ ਜਿਹੜੇ ਕੰਮ ਨਹੀਂ ਕਰਨਗੇ, ਉਹਨਾਂ ਨੂੰ ਆਪਾਂ ਅਲੱਗ ਕਰ ਦਿੰਦੇ ਹਾਂ ਵੀ ਓਕੇ, ਇਹ ਜਿਹੜਾ ਕਨਸੈਪਟ ਹੈਗਾ ਉਹ ਇਸ ਸਿਚੁਏਸ਼ਨ ਦੇ ਉੱਪਰ ਨਹੀਂ ਲੱਗ ਸਕਦਾ। ਥਰਡ ਹੈਗਾ ਆ ਨਿਗਮਨ ਤਰਕ। ਕਹਿੰਦੇ ਉਹ ਆਮ ਨਿਯਮਾਂ ਜਾਂ ਸਿਧਾਂਤਾਂ ਤੋਂ ਸ਼ੁਰੂ ਕਰਕੇ ਖਾਸ ਸਿੱਟਾ ਕੱਢ ਸਕਦੇ ਹਨ, ਜਿਵੇਂ ਕਿ ਜੇ ਸਾਰੇ ਮਨੁੱਖ ਨਾਸ਼ਵਾਨ ਹਨ ਤਾਂ ਰਾਮ ਜਿਹੜਾ ਹੈਗਾ ਉਹ ਵੀ ਇੱਕ ਮਨੁੱਖ ਹੈ, ਤਾਂ ਉਹ ਵੀ ਕੀ ਆ? ਨਾਸ਼ਵਾਨ ਹੈ। ਠੀਕ ਹੈ। ਇਹ ਉਹ ਪੜਾਅ ਹੈ ਇਹ। ਓਕੇ, ਫੋਰਥ ਆ ਗਿਆ ਮੈਟਾ ਸੋਚ, ਮੀਨਸ ਮੈਟਾ ਕੋਗਨੀਸ਼ਨ। ਕਹਿੰਦੇ ਇਹ ਸੋਚਣ ਬਾਰੇ ਸੋਚਣਾ, means thinking about your thinking. ਕਿਸ਼ੋਰ ਆਪਣੇ ਖੁਦ ਦੀ ਸੋਚਣ ਦੀ ਪ੍ਰਕਿਰਿਆ, ਯਾਦਦਾਸ਼ਤ ਦੀਆਂ ਸੀਮਾਵਾਂ ਅਤੇ ਸਿੱਖਣ ਦੀਆਂ ਆਦਤਾਂ ਬਾਰੇ ਜਾਗਰੂਕ ਹੋ ਜਾਂਦੇ ਹਨ। ਮੈਟਾ ਸੋਚ ਕੀ ਹੁੰਦੀ ਹੈ ਵੀ ਜਦੋਂ ਤੁਸੀਂ ਆਪਣੀ ਸੋਚ ਬਾਰੇ ਸੋਚਦੇ ਹੋ, ਠੀਕ ਹੈ, ਵੀ ਜੋ ਵੀ ਮੈਂ ਥੋਟ ਪ੍ਰੋਸੈਸ ਹੈਗਾ ਆ ਮੇਰਾ ਕਿੱਦਾਂ ਆ, ਤੁਹਾਨੂੰ ਆਪਣੀ ਨੌਲੇਜ ਹੋ ਜਾਂਦੀ ਹੈ ਸੋਚਣ ਦੀ ਪ੍ਰਕਿਰਿਆ, ਯਾਦਦਾਸ਼ਤ ਦੀਆਂ ਸੀਮਾਵਾਂ ਅਤੇ ਸਿੱਖਣ ਦੀਆਂ ਆਦਤਾਂ ਦੇ ਬਾਰੇ ਜਾਣੂ ਹੋ ਜਾਂਦਾ ਹੈ। ਓਕੇ, ਇਸ ਦੀਆਂ ਸੀਮਾਵਾਂ ਕੀ ਹੈ? ਕਹਿੰਦੇ ਇਸ ਪੜਾਅ ਦੀ ਇੱਕ ਆਰਜ਼ੀ ਸੀਮਾ ਕਿਸ਼ੋਰ ਆਤਮ ਕੇਂਦਰਿਤ ਗਿਆਨ ਹੈ, ਜਿਸ ਵਿੱਚ ਦੋ ਪਹਿਲੂ ਹਨ: ਨਕਲੀ ਸਰੋਤੇ, ਇਮੈਜਨਰੀ ਆਡੀਅੰਸ, ਇਹ ਮਹਿਸੂਸ ਕਰਨਾ ਕਿ ਹਰ ਕੋਈ ਤੁਹਾਨੂੰ ਦੇਖ ਰਿਹਾ ਹੈ। ਠੀਕ ਹੈ, ਇਹ ਇਸ ਦੀਆਂ ਸੀਮਾਵਾਂ ਆ। ਸੀਮਾ ਦੇ ਵਿੱਚ ਪਹਿਲਾਂ ਹੁੰਦਾ ਨਕਲੀ ਸਰੋਤੇ, ਵੀ ਇਹ ਫੀਲ ਕਰਨਾ ਵੀ ਹਰੇਕ ਜਾਣਾ ਬਸ ਮੇਰੇ ਵੱਲ ਦੇਖੀ ਜਾ ਰਿਹਾ ਵਾ, ਅਤੇ ਇਸੇ ਵਿੱਚ ਜਿਹੜੀ ਲਿਮੀਟੇਸ਼ਨਸ ਆ। ਸੈਕਿੰਡ ਪੁਆਇੰਟ ਹੈਗਾ ਨਿੱਜੀ ਕਥਾ, ਮੀਨਸ ਪਰਸਨਲ ਫੇਬਲ। ਇਹ ਵਿਸ਼ਵਾਸ ਕਰਨਾ ਕਿ ਮੈਂ ਸਭ ਤੋਂ ਵਿਲੱਖਣ ਆ, ਠੀਕ ਹੈ, ਅਤੇ ਮੈਨੂੰ ਜਿਹੜਾ ਹੈਗਾ ਕੋਈ ਹਰਾ ਨਹੀਂ ਸਕਦਾ। ਇਹ ਚੀਜ਼ਾਂ ਜਿਹੜੀਆਂ ਹੈਗੀਆਂ ਬੱਚੇ ਦੇ ਵਿੱਚ ਹੱਲੇ ਵੀ ਹੁੰਦੀਆਂ ਅਤੇ ਇਸ ਤੋਂ ਉੱਪਰ ਉਹ ਨਹੀਂ ਉੱਠ ਪਾਉਂਦਾ। ਤਾਂ ਇਹ ਸੀ ਆਪਣਾ ਅੱਜ ਦਾ ਕੁਐਸਚਨ। ਥੋੜ੍ਹਾ ਲੈਂਥੀ ਹੈ, ਲੇਕਿਨ ਜੇ ਆਪਾਂ ਇਸ ਨੂੰ ਇੱਕ ਵਾਰ ਕਨਸੈਪਟ ਨੂੰ ਸਮਝ ਲਈਏ ਤਾਂ ਫਿਰ ਕੁਛ ਵੀ ਡਿਫੀਕਲਟ ਜਿਹੜਾ ਹੈਗਾ ਉਹ ਨਹੀਂ ਰਹੂਗਾ। ਕੁਐਸਚਨ ਬਹੁਤ ਜ਼ਿਆਦਾ ਇੰਪੋਰਟੈਂਟ ਹੈ, ਯੂਜੂਲੀ ਜਿਹੜਾ ਹੈਗਾ ਆ exams ਦੇ ਵਿੱਚ ਆ ਜਾਂਦਾ ਆ। ਤਾਂ ਜੇ ਤੁਹਾਨੂੰ ਅੱਜ ਦੀ ਵੀਡੀਓ ਜਿਹੜੀ ਹੈਗੀ ਆ ਚੰਗੀ ਲੱਗੀ ਤਾਂ please do like, subscribe and share. ਅਤੇ ਇਸ ਵੀਡੀਓ ਦਾ ਪਹਿਲਾ ਪਾਰਟ ਜਿਹੜਾ ਹੈਗਾ ਆ ਆਪਾਂ ਪਹਿਲਾਂ ਡਿਸਕਸ ਕਰ ਚੁੱਕੇ ਹਾਂ, ਉਹ ਵੀ ਤੁਸੀਂ ਚੈਨਲ ਦੇ ਹੋਮ ਪੇਜ 'ਤੇ ਜਾ ਕੇ ਚੈੱਕ ਕਰ ਸਕਦੇ ਹੋ। ਅੱਜ ਦੀ ਵੀਡੀਓ ਦੇਖਣ ਦੇ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ। Thank you so much.